ਇੱਥੇ ਅਜਮੇਰ ਚੰਦ ਜਿਹੜਾ ਕਹਿਲੂਰ ਰਿਆਸਤ ਦਾ ਰਾਜਾ ਸੀ, ਉਹ ਕਲਗੀਧਰ ਪਾਤਸ਼ਾਹ ਦੇ ਨਾਲ ਬੜੀ ਈਰਖਾ ਜਿਹੜੀ ਸੀ ਕਰਨ ਲੱਗਾ। ਉਸ ਨੂੰ ਰਣਜੀਤ ਨਗਾਰੇ ਦੀ ਗੂੰਜ ਜਿਹੜੀ ਉਹ ਚੰਗੀ ਨਹੀਂ ਸੀ ਲੱਗ ਰਹੀ। ਉਸ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਕਲਮ ਤੇ ਕਿਰਪਾਨ ਦੇ ਧਨੀ ਜਿਹੜੇ ਸਨ ਉਹ ਚੰਗੇ ਨਹੀਂ ਸਨ ਲੱਗ ਰਹੇ। ਉਹ ਅਨੰਦਪੁਰ ਸਾਹਿਬ ਤੋਂ ਨਿਕਲਦੀ ਇਸ ਆਵਾਜ਼ ਨੂੰ ਜਿਹੜਾ ਉਹ ਖਤਮ ਕਰਨਾ ਚਾਹੁੰਦਾ ਸੀ ਤੇ ਗੁਰੂ ਪਿਆਰਿਓ ਉਸਨੇ ਪਹਾੜੀ ਰਾਜਿਆਂ ਦੇ ਨਾਲ ਮਿਲ ਕੇ ਜਿਹੜਾ ਸੀ ਭੰਗਾਣੀ ਦੇ ਸਥਾਨ ਤੇ ਗੁਰੂ ਪਾਤਸ਼ਾਹ ਦੇ ਉੱਤੇ ਜਿਹੜਾ ਉਹ ਹਮਲਾ ਕਰ ਦਿੱਤਾ ਤੇ ਇੱਥੇ ਹੀ ਗੁਰੂ ਪਾਤਸ਼ਾਹ ਜੀ ਨੇ ਅਠਾਰਾਂ ਸਤੰਬਰ ਸੋਲਾਂ ਸੌ ਅਠਾਸੀ ਈਸਵੀ ਨੂੰ ਜਿਹੜਾ ਸੀ ਉਹ ਭੰਗਾਣੀ ਦਾ ਯੁੱਧ ਜਿਹੜਾ ਸੀ ਉਹ ਲੜਿਆ। ਗੁਰੂ ਪਾਤਸ਼ਾਹ ਦੇ ਇਸ ਯੁੱਧ ਦੇ ਵਿੱਚ ਬੜੇ ਪਿਆਰੇ ਪਿਆਰੇ ਸਿੰਘ ਜਿਹੜੇ ਉਹ ਸ਼ਹੀਦ ਹੋ ਗਏ ਸਨ। ਗੁਰੂ ਪਾਤਸ਼ਾਹ ਦੇ ਮਾਮੇ ਦੇ ਦੋ ਪੁੱਤਰ ਭਾਈ ਜੀਤ ਮੱਲ ਜੀ, ਭਾਈ ਸੰਗੋ ਸ਼ਾਹ ਜੀ ਜਿਹੜੇ ਬੀਬੀ ਵੀਰੋ ਜੀ ਦੇ ਜਿਹੜੇ ਆ ਪੁੱਤਰ ਸਨ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦੋਹਤੇ ਸਨ। ਇਹ ਦੋਨੋਂ ਭਰਾ ਭੰਗਾਣੀ ਦੀ ਜੰਗ ਦੇ ਵਿੱਚ ਲੜਦਿਆਂ ਹੋਇਆਂ ਜਿਹੜੇ ਉਹ ਸ਼ਹੀਦ ਹੋਏ ਸਨ। ਇੱਥੇ ਹੀ ਭਾਈ ਮਨੀ ਸਿੰਘ ਜੀ ਦਾ ਭਰਾ ਭਾਈ ਹਠੀ ਚੰਦ ਜੀ ਜਿਹੜਾ ਸੀ ਉਹ ਸ਼ਹੀਦ ਹੋਇਆ। ਭਾਈ ਮਨੀ ਸਿੰਘ ਜੀ ਦੇ ਪਰਿਵਾਰ ਬਾਰੇ ਮੈਂ ਦੱਸਦਾ ਚੱਲਾਂ ਕਿ ਭਾਈ ਮਨੀ ਸਿੰਘ ਜੀ ਦੇ ਦਾਦਾ ਜੀ ਭਾਈ ਬੱਲੂ ਜੀ, ਇਹ ਅੰਮ੍ਰਿਤਸਰ ਸਾਹਿਬ ਦੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਜਿਹੜੀ ਜੰਗ ਹੋਈ ਸੀ ਪਹਿਲੀ ਜੰਗ, ਉਹਦੇ ਵਿੱਚ ਭਾਈ ਮਨੀ ਸਿੰਘ ਜੀ ਦੇ ਦਾਦਾ ਭਾਈ ਬੱਲੂ ਜੀ ਜਿਹੜੇ ਉਹ ਸ਼ਹੀਦ ਹੋਏ ਸਨ। ਭਾਈ ਮਨੀ ਸਿੰਘ ਜੀ ਦੇ ਪਿਤਾ ਭਾਈ ਮਾਈ ਦਾਸ ਜੀ ਜਿਹੜੇ ਸਨ, ਇਹ ਸਤਵੇਂ ਪਾਤਸ਼ਾਹ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਚਰਨਾਂ 'ਚ ਆ ਲੱਗੇ ਤੇ ਇਹਨਾਂ ਨੇ ਆਪਣੇ ਬਾਰਾਂ ਪੁੱਤਰ ਜੋ ਭਾਈ ਮਨੀ ਸਿੰਘ ਜੀ ਹੋਣੀ ਸਨ, ਬਾਰਾਂ ਭਰਾ, ਉਹ ਗੁਰੂ ਹਰਰਾਏ ਸਾਹਿਬ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨੀ ਜਿਹੜੇ ਉਹ ਲਾ ਦਿੱਤੇ ਸਨ। ਤੇ ਕਲਗੀਧਰ ਪਾਤਸ਼ਾਹ ਦੇ ਸਮੇਂ ਤਾਂ ਇਹ ਬਾਰਾਂ ਭਰਾ ਜਿਹੜੇ ਸਨ ਉਹ ਕਲਗੀਧਰ ਪਾਤਸ਼ਾਹ ਦੇ ਅੰਗ ਸੰਗ ਜਿਹੜਾ ਉਹ ਰਹਿਣ ਲੱਗ ਪਏ ਸਨ। ਤੇ ਭਾਈ ਬੱਲੂ ਜੀ ਦੀ ਅੰਮ੍ਰਿਤਸਰ ਦੀ ਸ਼ਹਾਦਤ ਤੋਂ ਬਾਅਦਾਂ ਭਾਈ ਮਨੀ ਸਿੰਘ ਦਾ ਇਹ ਵੱਡਾ ਭਰਾ ਭਾਈ ਹਠੀ ਚੰਦ ਜੀ ਜਿਹੜਾ ਸੀ ਇਹ ਭੰਗਾਣੀ ਦੀ ਜੰਗ ਦੇ ਵਿੱਚ ਜਿਹੜਾ ਸੀ ਉਹ ਸ਼ਹੀਦ ਹੋਇਆ। ਇਹ ਕਲਗੀਧਰ ਪਾਤਸ਼ਾਹ ਦੀ ਪਹਿਲੀ ਜੰਗ ਸੀ ਜਿਹੜੀ ਪਹਾੜੀ ਰਾਜਿਆਂ ਦੇ ਜਿਹੜੀ ਆ ਉਹ ਵਿਰੁੱਧ ਸੀ, ਪਰ ਕਲਗੀਧਰ ਪਾਤਸ਼ਾਹ ਇਹ ਜੰਗ ਜਿੱਤ ਕੇ ਜਿਹੜੇ ਸਨ ਉਹ ਅਨੰਦਪੁਰ ਸਾਹਿਬ ਵਾਪਸ ਆਏ।